ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਹੁਣ ਮੈਨੂੰ ਤੇਰੀ ਜ਼ਰੂਰਤ ਨਹੀਂ, ਭਾਗ 2, ਲੇਖਕ ਸਰਦਾਰ ਮਨਪ੍ਰੀਤ ਸਿੰਘ। ਉਹਨਾਂ ਨੇ ਹੋਰ ਵੀ ਬੜੀਆਂ ਝੂਠੀਆਂ ਤੇ ਬਕਵਾਸ ਗੱਲਾਂ ਲਿਖੀਆਂ ਸਨ ਮੇਰੇ ਅਤੇ ਮੇਰੇ ਪਰਿਵਾਰ ਖਿਲਾਫ, ਪਰ ਮੇਰਾ ਪੂਰਾ ਪਿੰਡ ਮੇਰੇ ਨਾਲ ਖਲੋਤਾ ਰਿਹਾ। ਉਹ ਕੁਝ ਵੀ ਸਾਬਤ ਨਹੀਂ ਕਰ ਪਾਏ, ਕਿਉਂਕਿ ਉਹਨਾਂ ਕੋਲ ਸਿਵਾਏ ਮਨਘੜਤ ਕਹਾਣੀਆਂ ਦੇ ਹੋਰ ਕੁਝ ਵੀ ਨਹੀਂ ਸੀ। ਪਹਿਲਾਂ ਪਹਿਲ ਮੈਨੂੰ ਵੀ ਸਿਮਰਨ ਤੇ ਉਸਦੀ ਮਾਂ ਦਾ ਅਜਿਹਾ ਭਿਆਨਕ ਚਿਹਰਾ ਵੇਖ ਕੇ ਆਪਣੇ ਟੱਬਰ ਦੀ ਚਿੰਤਾ ਸਤਾਉਣ ਲੱਗੀ। ਪਰ ਪਿੰਡ ਵਾਲਿਆਂ ਤੇ ਮੇਰੇ ਰਿਸ਼ਤੇਦਾਰਾਂ ਦੇ ਸਾਡੇ ਨਾਲ ਆ ਕੇ ਖਲੋਣ ਨਾਲ ਮੇਰਾ ਹੌਸਲਾ ਕਾਫੀ ਵੱਧ ਚੁੱਕਿਆ ਸੀ। ਫਿਰ ਕੁਝ ਰਿਸ਼ਤੇਦਾਰਾਂ ਨੇ ਵਿੱਚ ਪੈ ਕੇ ਤਲਾਕ ਕਰਵਾਉਣ ਦੀ ਗੱਲ ਕੀਤੀ ਤਾਂ ਉੱਥੇ ਵੀ ਮੇਰੀ ਸੱਸ ਨੇ ਨਵੀਂ ਅੜੀ ਫੜ ਲਈ। ਮੇਰੇ ਕੋਲੋਂ ਆਪਣੀ ਧੀ ਦੇ ਗਰਭਕਾਲ ਦੇ ਬਹਾਨੇ ਜਿੱਥੇ ਹਜ਼ਾਰਾਂ ਰੁਪਏ ਖਾਧੇ ਉਸਨੇ, ਉਹੀ ਹੁਣ ਉਸਦੇ ਲਾਲਚ ਦੀ ਹੱਦ ਹਜ਼ਾਰਾਂ ਤੋਂ ਲੱਖਾਂ 'ਤੇ ਪਹੁੰਚ ਚੁੱਕੀ ਸੀ। ਕਿਉਂਕਿ ਸਾਨੂੰ ਬਾਅਦ ਵਿੱਚ ਇਹਨਾਂ ਗੱਲਾਂ ਦਾ ਪਤਾ ਲੱਗਿਆ ਕਿ ਇਸ ਚਾਲ ਨੂੰ ਚੱਲਣ ਦੀ ਵਿਉਂਤ ਮੇਰੀ ਸੱਸ ਨੇ ਪਹਿਲਾਂ ਤੋਂ ਹੀ ਘੜੀ ਹੋਈ ਸੀ। ਉਸ ਨੂੰ ਇਹ ਸੀ ਕਿ ਸਾਡੀ ਸਾਰੀ ਪ੍ਰਾਪਰਟੀ ਮੇਰੇ ਨਾਮ 'ਤੇ ਹੈ ਤੇ ਮੈਨੂੰ ਇੰਜ ਟਾਰਚਰ ਕਰਨ ਨਾਲ ਮੈਂ ਘਰਦਿਆਂ ਨੂੰ ਇਕੱਲਾ ਛੱਡ ਕੇ ਉਸ ਕੋਲ ਰਹਿਣ ਚਲਾ ਜਾਵਾਂਗਾ, ਪ੍ਰਾਪਰਟੀ ਦੇ ਕਾਗਜ਼ ਲੈ ਕੇ। ਪਰ ਇਸ ਮਾਮਲੇ ਵਿੱਚ ਮੇਰੀ ਕਿਸਮਤ ਚੰਗੀ ਸੀ ਜੋ ਮੈਂ ਸ਼ੁਰੂ ਤੋਂ ਹੀ ਆਪਣੇ ਹਰ ਇੱਕ ਕਾਰੋਬਾਰ ਤੇ ਪ੍ਰਾਪਰਟੀ ਨੂੰ ਆਪਣੇ ਮਾਪਿਆਂ ਦੇ ਨਾਮ ਕਰਵਾਇਆ ਹੋਇਆ ਸੀ। ਜਦੋਂ ਮੇਰੀ ਸੱਸ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸਦੇ ਮਾਨੋ ਹੋਸ਼ ਹੀ ਕਿਧਰੇ ਗਵਾਚ ਗਏ ਸਨ। ਤਿਲਮਿਲਾ ਉੱਠੀ ਉਹ ਇਹ ਖਬਰ ਸੁਣ ਕੇ ਕਿ ਉਸਦੇ ਜਵਾਈ ਦੇ ਨਾਮ 'ਤੇ ਤਾਂ ਇੱਕ ਨਿੱਕੀ ਕੌੜੀ ਵੀ ਨਹੀਂ ਹੈ। ਫਿਰ ਉਸ ਸੱਪਣੀ ਨੇ ਆਪਣੀ ਦੂਜੀ ਚਾਲ ਚੱਲੀ, ਪੈਸਿਆਂ ਵੱਲੋਂ ਮੂੰਹ ਖੋਲ੍ਹ ਕੇ। ਉਸਦੀ ਡਿਮਾਂਡ ਸੁਣ ਕੇ ਤਾਂ ਪੁਲਿਸ ਵਾਲੇ ਵੀ ਹੱਸਣ ਲੱਗੇ। ਜਦ ਉਸਨੇ ਸਾਡੇ ਕੋਲੋਂ 10 ਲੱਖ ਰੁਪਏ ਮੰਗੇ, ਮੈਂ ਵੀ ਹੁਣ ਸਮਝ ਗਿਆ ਸੀ ਕਿ ਹੁਣ ਇਸ ਕੋਲ ਹੋਰ ਕੋਈ ਚਾਰਾ ਨਹੀਂ ਸਾਡੀ ਗੱਲ ਮੰਨਣ ਤੋਂ ਇਲਾਵਾ। ਮੈਂ ਕਾਨੂੰਨ ਤੇ ਦੋਨਾਂ ਪਾਸਿਆਂ ਦੀ ਪੰਚਾਇਤ ਸਾਹਮਣੇ ਸਾਫ਼-ਸਾਫ਼ ਕਹਿ ਦਿੱਤਾ ਕਿ ਮੇਰੇ ਕੋਲ ਇਸ ਨੂੰ ਦੇਣ ਲਈ ਇੱਕ ਨਿੱਕਾ ਪੈਸਾ ਵੀ ਨਹੀਂ ਹੈ। ਹੁਣ ਜਾਂ ਤਾਂ ਇਹ ਬੰਦਿਆਂ ਦੀ ਤਰ੍ਹਾਂ ਦੁਬਾਰਾ ਆਪਣੀ ਕੁੜੀ ਨੂੰ ਸਾਡੇ ਕੋਲ ਭੇਜ ਦੇਵੇ ਰਹਿਣ, ਤੇ ਜਾਂ ਮੈਂ ਆਪ ਸਭ ਕੁਝ ਛੱਡ ਕੇ ਇਹਨਾਂ ਘਰ ਰਹਿਣ ਚਲਾ ਜਾਂਦਾ ਹਾਂ ਘਰ ਜਵਾਈ ਬਣ ਕੇ। ਇੰਨੀ ਗੱਲ ਸੁਣ ਕੇ ਮੇਰੀ ਸੱਸ ਨੂੰ ਤਰੇਲੀਆਂ ਆਉਣ ਲੱਗੀਆਂ। ਉਸਨੇ ਹੱਥ ਪੱਲੇ ਮਾਰਨੇ ਸ਼ੁਰੂ ਕਰਤੇ, ਅਖੇ ਮੈਂ ਨਹੀਂ ਦੁਬਾਰਾ ਆਪਣੀ ਧੀ ਨੂੰ ਉਸ ਨਰਕ ਵਿੱਚ ਭੇਜਣਾ, ਮੈਨੂੰ ਮੇਰੀ ਮੰਗੀ ਹੋਈ ਰਕਮ ਦੇ ਦਿੱਤੀ ਜਾਵੇ, ਅਸੀਂ ਦੁਬਾਰਾ ਕਦੇ ਵੀ ਇਹਨਾਂ ਦੇ ਪਰਿਵਾਰ ਦਾ ਮੂੰਹ ਤੱਕ ਨਹੀਂ ਵੇਖਾਂਗੇ। ਉਹ ਬਸ ਇਸ ਜਿੱਦ 'ਤੇ ਅੜੀ ਹੋਈ ਸੀ ਕਿ ਸਾਨੂੰ ਪੂਰੇ 10 ਲੱਖ ਚਾਹੀਦੇ ਨੇ, ਤਦ ਹੀ ਮੇਰੀ ਧੀ ਇਸ ਨੂੰ ਤਲਾਕ ਦੇ ਕਾਗਜ਼ਾਂ 'ਤੇ ਦਸਤਖਤ ਕਰਕੇ ਦੇਵੇਗੀ। ਇੱਕ ਵਾਰ ਫੇਰ ਮੇਰੇ ਪਿੰਡ ਦੀ ਪੰਚਾਇਤ ਨੇ ਦਖਲ ਦਿੱਤਾ ਇਸ ਮਾਮਲੇ 'ਚ।
ਉਹਨਾਂ ਨੇ ਮੇਰੀ ਸੱਸ ਕੋਲੋਂ ਬਸ ਇਹੀ ਸਵਾਲ ਕੀਤਾ ਕਿ ਇਹਨਾਂ ਨੇ ਵਿਆਹ 'ਤੇ ਤੁਹਾਡਾ ਕਿਹੜਾ ਐਸਾ ਖਰਚ ਕਰਾਇਆ ਹੈ ਤੇ ਕਿਹੜਾ ਤੁਸੀਂ ਇਹਨਾਂ ਨੂੰ ਸੋਨਾ ਦਿੱਤਾ ਹੈ ਜੋ 10 ਲੱਖ ਮੰਗਣ ਲੱਗੇ ਹੋ? ਮੇਰੀ ਸੱਸ ਕੋਲ ਫਿਰ ਤੋਂ ਕੋਈ ਜਵਾਬ ਨਹੀਂ ਸੀ ਦੇਣ ਨੂੰ। ਫਿਰ ਦੋਨੋਂ ਪੰਚਾਇਤਾਂ ਤੇ ਕਾਨੂੰਨ ਦੀ ਦੇਖ ਰੇਖ ਵਿੱਚ ਗੱਲ 10 ਲੱਖ ਤੋਂ 2 ਲੱਖ ਲੈ ਕੇ ਤਲਾਕ ਦੇਣ 'ਤੇ ਮੁੱਕੀ। ਮੇਰੀ ਸੱਸ ਵੈਸੇ ਰਾਜ਼ੀ ਨਹੀਂ ਸੀ 2 ਲੱਖ ਲੈ ਕੇ ਸਾਡੀ ਜਾਨ ਛੱਡਣ 'ਤੇ, ਪਰ ਉਸਨੂੰ ਇਹ ਵੀ ਡਰ ਸੀ ਕਿ ਜਿਹੜੇ 2 ਲੱਖ ਮਿਲ ਰਹੇ ਨੇ, ਕਿਤੇ ਉਹਨਾਂ ਵੱਲੋਂ ਵੀ ਮੈਂ ਹੱਥ ਨਾ ਧੋ ਬੈਠਾਂ। ਉਸਨੇ ਹਾਮੀ ਭਰਦੀ ਹੋਈ ਨੇ ਵੀ ਇੱਕ ਸ਼ਰਤ ਰੱਖ ਦਿੱਤੀ ਕਿ ਬੱਚਾ ਇਹਨਾਂ ਨੂੰ ਆਪਣੇ ਕੋਲ ਰੱਖਣਾ ਪਵੇਗਾ, ਜਦ ਕਿ ਇਹ ਸਭ ਕਾਨੂੰਨ ਮੁਤਾਬਕ ਮੁਮਕਿਨ ਨਹੀਂ ਸੀ, ਕਿਉਂਕਿ ਉਸ ਔਰਤ ਨੂੰ ਪੈਸੇ ਸਿਰਫ ਬੱਚੇ ਕਰਕੇ ਹੀ ਮਿਲ ਰਹੇ ਸਨ। ਅਗਰ ਉਸਨੇ ਬੱਚਾ ਹੀ ਨਹੀਂ ਰੱਖਣਾ ਸੀ ਤਾਂ ਉਸਨੂੰ ਕੋਈ ਪੈਸਾ ਨਹੀਂ ਮਿਲਣਾ ਸੀ। ਕਾਨੂੰਨ ਨੇ ਵੀ ਇਹ ਗੱਲ ਮੇਰੀ ਸੱਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਪਤਾ ਨਹੀਂ ਕਿਵੇਂ ਮੇਰੇ ਅੰਦਰ ਇਹ ਹੌਸਲਾ ਆਇਆ ਤੇ ਮੈਂ ਉਸ ਔਰਤ ਦੀ ਇਸ ਸ਼ਰਤ ਨੂੰ ਮੰਨ ਕੇ ਬੱਚੇ ਨੂੰ ਆਪਣੇ ਕੋਲ ਹੀ ਰੱਖਣ ਦਾ ਫੈਸਲਾ ਕੀਤਾ। ਸਭ ਮੇਰੇ ਇਸ ਫੈਸਲੇ ਨੂੰ ਸੁਣ ਕੇ ਬਹੁਤ ਹੈਰਾਨ ਹੋਏ ਤੇ ਮੈਨੂੰ ਮੱਤਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਸਭ ਨੇ। ਅਸਲ ਵਿੱਚ ਦੋਨਾਂ ਪਾਸਿਆਂ ਨੂੰ ਆਪਣੀ ਈਨ ਮਨਾਉਣ ਦੀ ਪਈ ਹੋਈ ਸੀ। ਦੋਨਾਂ ਤਰਫੋਂ ਇਹੀ ਸੀ ਕਿ ਬੱਚਾ ਦੂਜਿਆਂ ਕੋਲ ਚਲਾ ਜਾਵੇ ਤਾਂ ਜੋ ਅੱਗੇ ਵਿਆਹ ਕਰਵਾਉਣ ਵਿੱਚ ਮੁਸ਼ਕਲ ਨਾ ਆਵੇ। ਪਰ ਇਸ ਸਭ ਵਿੱਚ ਉਸ ਨੰਨ੍ਹੀ ਜਾਨ ਦਾ ਕੀ ਕਸੂਰ ਸੀ? ਉਸ ਦੇ ਭਵਿੱਖ ਬਾਰੇ ਕਿਉਂ ਨਹੀਂ ਸੋਚ ਰਿਹਾ ਸੀ ਕੋਈ? ਮੇਰੇ ਮਾਂ-ਬਾਪ ਤੇ ਮੇਰੇ ਪਰਿਵਾਰ ਵਾਲੇ ਵੀ ਮੇਰੇ ਇਸ ਫੈਸਲੇ ਨਾਲ ਸਹਿਮਤ ਸਨ। ਖੈਰ, ਮੁੰਡਾ ਮੇਰੇ ਕੋਲ ਆ ਜਾਂਦਾ ਤੇ 2 ਲੱਖ ਦੇ ਕੇ ਮੇਰਾ ਸਿਮਰਨ ਨਾਲ ਤਲਾਕ ਹੋ ਗਿਆ। ਬੱਚੇ ਨੂੰ ਘਰ ਲੈ ਕੇ ਆਉਣ ਨਾਲ ਸਭ ਬਹੁਤ ਖੁਸ਼ ਸਨ। ਮੇਰੀ ਚਾਚੀ ਤੇ ਉਹਨਾਂ ਦੀ ਬੇਟੀ ਨੇ ਬੱਚੇ ਦਾ ਬਹੁਤ ਖਿਆਲ ਰੱਖਣਾ। ਮੇਰੀ ਮਾਂ ਹੁਣ ਜ਼ਿਆਦਾ ਬਿਮਾਰ ਰਹਿਣ ਲੱਗ ਪਈ ਸੀ, ਇਸ ਲਈ ਮੇਰੇ ਮਗਰੋਂ ਬੇਟੇ ਦਾ ਸਾਰਾ ਖਿਆਲ ਚਾਚੀ ਹੁਣੀ ਹੀ ਰੱਖਦੀਆਂ ਸਨ। ਉਸਨੇ ਜਦ ਬੋਲਣਾ ਸ਼ੁਰੂ ਕੀਤਾ ਤਾਂ ਉਹ ਮੇਰੇ ਚਾਚਾ ਚਾਚੀ ਨੂੰ ਮੰਮਾ ਤੇ ਡੰਡਾ ਕਹਿ ਕੇ ਬੁਲਾਉਣ ਲੱਗਾ। ਮੇਰੇ ਨਾਲੋਂ ਕਿਤੇ ਜ਼ਿਆਦਾ ਪਿਆਰ ਉਸਦਾ ਚਾਚਾ ਚਾਚੀ ਤੇ ਮੇਰੀ ਭੈਣ ਨਾਲ ਸੀ। ਇਸ ਲਈ ਮੈਨੂੰ ਜਿਹੜੇ ਵੀ ਨਾਮ ਨਾਲ ਕਿਸੇ ਨੇ ਪੁਕਾਰਨਾ, ਉਸਨੇ ਵੀ ਉਹਨਾਂ ਦੀ ਨਕਲ ਕਰਦੇ ਨੇ ਤੋਤਲੀ ਜ਼ਬਾਨ ਨਾਲ ਮੇਰਾ ਨਾਮ ਪੁਕਾਰਨ ਲੱਗਣਾ। ਇੱਦਾਂ ਕਹਿ ਲਓ ਕਿ ਮੇਰਾ ਤੇ ਉਸਦਾ ਪਿਓ ਪੁੱਤਰ ਵਾਲਾ ਘੱਟ, ਯਾਰਾਂ ਦੋਸਤਾਂ ਵਾਲਾ ਰਿਸ਼ਤਾ ਵੱਧ ਬਣਿਆ ਹੋਇਆ ਸੀ। ਮੈਂ ਉਸਨੂੰ ਜ਼ਿੰਦਗੀ ਦਾ ਹਰ ਇੱਕ ਸੁੱਖ ਦੇਣਾ ਚਾਹੁੰਦਾ ਸੀ। ਉਸ ਨਾਲ ਕਿਤੇ ਕੱਲ੍ਹ ਨੂੰ ਆ ਕੇ ਮਤਰੇਈ ਮਾਂ ਕਿਸੇ ਤਰ੍ਹਾਂ ਦਾ ਵਿਤਕਰਾ ਨਾ ਕਰੇ। ਇਸ ਲਈ ਮੈਂ ਕਦੇ ਦੂਜਾ ਵਿਆਹ ਕਰਵਾਉਣ ਦਾ ਖਿਆਲ ਤੱਕ ਨਹੀਂ ਆਪਣੇ ਮਨ ਵਿੱਚ ਆਉਣ ਦਿੱਤਾ। ਇਸੇ ਦੌਰਾਨ ਮੇਰੀ ਮਾਂ ਦਾ ਜ਼ਿਆਦਾ ਟੈਨਸ਼ਨ ਲੈਣ ਕਾਰਨ ਸ਼ੂਗਰ ਲੈਵਲ ਵੀ ਅਨਕੰਟਰੋਲ ਰਹਿਣ ਲੱਗ ਪਿਆ ਸੀ, ਜਿਸ ਦੇ ਪ੍ਰਭਾਵ ਨਾਲ ਉਹਨਾਂ ਦੇ ਦੋਨੋਂ ਪੈਰ ਖਰਾਬ ਹੋ ਚੁੱਕੇ ਸਨ। ਹੁਣ ਘਰ ਵਿੱਚ ਇੱਕ ਬੱਚੇ ਦੇ ਨਾਲ-ਨਾਲ ਇਸ ਬਜ਼ੁਰਗ ਦੀ ਵੀ ਪੂਰੀ ਇਹਤਿਆਤ ਨਾਲ ਦੇਖਭਾਲ ਕਰਨੀ ਪੈਂਦੀ ਸੀ।
ਮੈਂ ਪੂਰੇ 3 ਸਾਲ ਆਪਣੀ ਮਾਂ ਦਾ ਇਲਾਜ ਕਰਵਾਉਣ ਲਈ ਪੰਜਾਬ ਦੇ ਲਗਭਗ ਹਰ ਵੱਡੇ ਹਸਪਤਾਲ 'ਚ ਧੱਕੇ ਖਾਧੇ। ਬੜੀਆਂ ਮੰਨਤਾਂ ਮੰਗੀਆਂ, ਆਏ ਗਏ ਨੂੰ ਕਦੇ ਖਾਲੀ ਹੱਥ ਨਾ ਮੋੜਿਆ। ਖੁਦ ਜਾ ਜਾ ਕੇ ਲੋੜਵੰਦਾਂ ਦੀ ਮਦਦ ਕੀਤੀ। ਪਰ ਇੰਨਾ ਸਭ ਕਰਨ ਦੇ ਬਾਵਜੂਦ ਵੀ ਮੇਰੀ ਮਾਂ ਦੀ ਹਾਲਤ ਵਿੱਚ ਕੋਈ ਸੁਧਾਰ ਨਹੀਂ ਆਇਆ। ਚਾਚੀ ਹੁਣਾਂ ਨੇ ਵੀ ਮੇਰੀ ਮਾਂ ਦਾ ਖਿਆਲ ਰੱਖਣ ਅਤੇ ਸਮੇਂ ਸਿਰ ਉਹਨਾਂ ਦੀ ਦਵਾਈ ਦਾਰੂ ਕਰਨ 'ਚ ਕੋਈ ਢਿੱਲ ਨਾ ਵਰਤੀ। ਡਾਕਟਰ ਵੀ ਘਰ ਆਣ ਕੇ ਟੀਕਾ ਲਾਉਂਦੀ ਰਹੀ ਮਾਂ ਦੇ। ਉਸ ਨੇ ਵੀ ਮੇਰੀ ਮਾਂ ਨੂੰ ਹੌਸਲਾ ਦੇਣਾ ਕਿ ਤੁਸੀਂ ਚਿੰਤਾ ਕਰਨੀ ਛੱਡ ਦਿਓ। ਤੁਹਾਡੀ ਇਸ ਹਾਲਤ ਦੀ ਵਜ੍ਹਾ ਤੁਹਾਡੇ ਦਿਮਾਗ 'ਤੇ ਬੋਝ ਬਣੀ ਟੈਨਸ਼ਨ ਹੀ ਹੈ। ਪਰ ਮਾਵਾਂ ਨੂੰ ਕਿੱਥੇ ਚੈਨ ਆਉਂਦਾ ਜਦ ਉਹਨਾਂ ਦੇ ਪੁੱਤਾਂ ਦੇ ਘਰ ਉਜੜੇ ਹੋਣ। ਮੇਰੀ ਮਾਂ ਨੂੰ ਬਸ ਇਹੀ ਚਿੰਤਾ ਸੀ ਕਿ ਉਸਦੇ ਪੁੱਤ ਦਾ ਦੁਬਾਰਾ ਘਰ ਵਸ ਜਾਵੇ, ਪਰ ਮੈਂ ਆਪਣੇ ਮੁੰਡੇ ਦੇ ਭਵਿੱਖ ਨਾਲ ਖਿਲਵਾੜ ਨਹੀਂ ਸੀ ਕਰ ਸਕਦਾ। ਖੈਰ, 3 ਸਾਲ ਜ਼ਿੰਦਗੀ ਤੇ ਮੌਤ ਦੀ ਜੰਗ ਲੜਦੇ ਲੜਦੇ ਆਖਰ ਮੇਰੀ ਮਾਂ ਇਸ ਜੰਗ ਨੂੰ ਹਾਰ ਗਈ। ਚਾਚੀ ਦੀ ਕੁੜੀ ਦੇ ਨਾਲ ਨਾਲ ਸਾਡੇ ਗੁਆਂਢੀਆਂ ਦੀ ਕੁੜੀ ਨੇ ਵੀ ਮੇਰੇ ਮੁੰਡੇ ਦਾ ਦਿਨ ਰਾਤ ਖਿਆਲ ਰੱਖਣਾ। ਚਾਚੀ ਮੇਰੀ ਤਾਂ ਜਿਵੇਂ ਉਸ ਨੂੰ ਆਪਣਾ ਹੀ ਪੁੱਤ ਸਮਝਦੀ ਹੋਵੇ। ਇੱਕ ਮਾਂ ਵਾਂਗ ਹੀ ਚਾਚੀ ਮੇਰੀ ਨੇ ਕਦੇ ਕਿਸੇ ਤਰ੍ਹਾਂ ਦਾ ਫਰਕ ਨਹੀਂ ਸੀ ਕੀਤਾ ਉਸ ਨਾਲ। ਬੇਟੇ ਦਾ ਨਾਮ ਵੀ ਚਾਚੀ ਹੁਣਾਂ ਨੇ ਹੀ ਰੱਖਿਆ। ਉਸ ਦਾ ਪੂਰਾ ਨਾਮ ਕਰਨਵੀਰ ਸਿੰਘ ਰੱਖਿਆ ਗਿਆ, ਜਦ ਕਿ ਸਭ ਉਸ ਨੂੰ ਕਰਨ ਕਹਿ ਕੇ ਬੁਲਾਉਂਦੇ ਸਨ। ਕਰਨ ਨੂੰ ਵੀ ਸਭ ਕੋਲੋਂ ਇੰਨਾ ਪਿਆਰ ਮਿਲਿਆ ਕਿ ਉਸ ਨੂੰ ਕਦੇ ਕਿਸੇ ਨੇ ਮਾਂ ਦੀ ਕਮੀ ਹੀ ਨਹੀਂ ਮਹਿਸੂਸ ਹੋਣ ਦਿੱਤੀ। ਚਾਚਾ ਚਾਚੀ ਨੂੰ ਮੰਮਾ ਡੈਡਾ ਤੇ ਮੈਨੂੰ ਹਮੇਸ਼ਾ ਆਪਣਾ ਭਰਾ ਹੀ ਸਮਝਿਆ ਉਸਨੇ। ਉਸ ਦੀਆਂ ਦਿਨ ਰਾਤ ਮਾਲਿਸ਼ਾਂ ਕਰਕੇ ਉਸ ਨੂੰ ਉਂਗਲੀ ਫੜ ਕੇ ਚੱਲਣਾ ਵੀ ਚਾਚੀ ਹੁਣਾਂ ਨੇ ਹੀ ਸਿਖਾਇਆ। ਉਸ ਦੀ ਜ਼ੁਬਾਨ ਵਿੱਚੋਂ ਪਹਿਲਾ ਸ਼ਬਦ ਮਾਂ ਵੀ ਚਾਚੀ ਲਈ ਹੀ ਨਿਕਲਿਆ ਸੀ। ਮੇਰੇ ਹੋਰ ਰਿਸ਼ਤੇਦਾਰਾਂ ਦਾ ਵੀ ਹੁਣ ਆਉਣਾ ਜਾਣਾ ਕਾਫੀ ਵੱਧ ਗਿਆ ਸੀ ਮੇਰੇ ਵੱਲ। ਸਭ ਨੇ ਖੂਬ ਸਾਰੇ ਤੋਹਫੇ ਲੈ ਕੇ ਆਉਣੇ ਕਰਨ ਲਈ। ਭੂਆ ਨੇ ਵੀ ਫੁੱਫੜ ਤੋਂ ਚੋਰੀ ਕਦੇ-ਕਦੇ ਗੇੜਾ ਮਾਰ ਜਾਣਾ ਸਾਡੇ ਵੱਲ, ਜਦ ਕਿ ਫੁੱਫੜ ਹਾਲੇ ਵੀ ਆਪਣਾ ਮੂੰਹ ਸੁਜਾਈ ਬੈਠਾ ਸੀ। ਉਸ ਨੂੰ ਇਹ ਸੀ ਕਿ ਮੈਂ ਰਿਸ਼ਤੇਦਾਰਾਂ ਸਾਹਮਣੇ ਉਸ ਦੀ ਉਮਰ ਤੇ ਰਿਸ਼ਤੇ ਦਾ ਲਿਹਾਜ਼ ਕੀਤੇ ਬਿਨਾਂ ਉਸ ਦੀ ਬੇਇੱਜ਼ਤੀ ਕੀਤੀ ਹੈ, ਜਦ ਕਿ ਅਸਲ ਵਿੱਚ ਸਾਡੇ ਕੋਲੋਂ ਉਸ ਪਰਿਵਾਰ ਦਾ ਸੱਚ ਲੁਕਾ ਕੇ ਸਾਨੂੰ ਖੁਆਰ ਕਰਨ ਵਾਲਾ ਸਾਡਾ ਸਭ ਤੋਂ ਵੱਡਾ ਵੈਰੀ ਉਹੀ ਸੀ। ਮੈਂ ਔਰਤ ਜਾਤ ਦੀ ਬਚਪਨ ਤੋਂ ਹੀ ਬਹੁਤ ਇੱਜ਼ਤ ਕਰਦਾ ਆਇਆ ਹਾਂ। ਨਿੱਕੇ ਹੁੰਦਿਆਂ ਕੁਲਦੀਪ ਮਾਣਕ ਸਾਹਿਬ ਦਾ "ਮਾਂ ਹੁੰਦੀ ਐ ਮਾਂ ਉਹ ਦੁਨੀਆ ਵਾਲਿਓ" ਗੀਤ ਬਹੁਤ ਸੁਣਨਾ। ਮਾਂ ਸ਼ਬਦ ਨਾਲ ਬੜਾ ਪਿਆਰ ਰਿਹਾ ਬਚਪਨ ਤੋਂ ਹੀ ਮੈਨੂੰ। ਆਪਣੀ ਮਾਂ ਨੂੰ ਮੈਂ ਆਪਣੀ ਜਾਨ ਨਾਲੋਂ ਵੀ ਵੱਧ ਕੇ ਪਿਆਰ ਕੀਤਾ। ਮੈਂ ਸਮਝਦਾ ਹੁੰਦਾ ਸੀ ਕਿ ਮਾਂ ਦਾ ਰੁਤਬਾ ਰੱਬ ਨਾਲੋਂ ਵੀ ਉੱਚਾ ਹੁੰਦਾ ਹੈ। ਹਾਲੇ ਰੱਬ ਆਪਣੇ ਬੱਚਿਆਂ ਨੂੰ ਮੁਸ਼ਕਲ ਘੜੀ ਵਿਖਾ ਦਿੰਦਾ ਹੈ, ਪਰ ਇੱਕ ਮਾਂ ਨਹੀਂ ਕਦੇ ਆਪਣੇ ਬੱਚੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਆਂਚ ਆਉਣ ਦਿੰਦੀ। ਪਰ ਮੇਰੇ ਇਸ ਭਰਮ ਨੂੰ ਪਲਾਂ ਵਿੱਚ ਹੀ ਮੇਰੀ ਘਰਵਾਲੀ ਨੇ ਤੋੜ ਦਿੱਤਾ, ਜਦੋਂ ਆਪਣੇ 2 ਦਿਨ ਦੇ ਬਿਮਾਰ ਬੱਚੇ ਨੂੰ ਮੌਤ ਦੇ ਮੂੰਹ ਵਿੱਚ ਛੱਡ ਕੇ ਆਪ ਆਪਣੀ ਜ਼ਿੰਮੇਵਾਰੀ ਤੋਂ ਭਗੌੜੀ ਹੋ ਗਈ ਸੀ।
ਉਸ ਪੈਸੇ ਦੀ ਲਾਲਚੀ ਔਰਤ ਨੂੰ ਰੱਬ ਵੱਲੋਂ ਬਖਸ਼ੇ ਅਨਮੋਲ ਰਤਨ ਨਾਲੋਂ ਵੀ ਵੱਧ ਕੇ ਪੈਸਾ ਜ਼ਿਆਦਾ ਪਿਆਰਾ ਲੱਗਾ। ਮੈਂ ਬਚਪਨ ਤੋਂ ਦੇਖਦਾ ਆਇਆ, ਕਿਸੇ ਮੱਝ ਜਾਂ ਗਾਂ ਦੇ ਜਣੇ ਦੀ ਵੀ ਜੇਕਰ ਮੌਤ ਹੋ ਜਾਣੀ ਤਾਂ ਉਹ ਦੁੱਧ ਦੇਣਾ ਬੰਦ ਕਰ ਦਿੰਦੀ ਸੀ। ਮਰੇ ਹੋਏ ਨੂੰ ਹੀ ਲਗਾਤਾਰ ਚੱਟੀ ਜਾਣਾ, ਜਿਵੇਂ ਜਿਉਂਦਿਆਂ 'ਚ ਕਰਨ ਦਾ ਯਤਨ ਕਰਦੀ ਹੋਵੇ। ਉਹ ਘਟੀਆ ਔਰਤ ਤਾਂ ਜਾਨਵਰਾਂ ਨਾਲੋਂ ਵੀ ਗਈ ਗੁਜ਼ਰੀ ਨਿਕਲੀ। ਭਲਾ ਕੋਈ ਆਪਣੇ ਢਿੱਡੋਂ ਜਣੇ ਬੱਚੇ ਨੂੰ ਇੰਜ ਮਰਨ ਕੰਢੇ ਛੱਡ ਕੇ ਕਿਵੇਂ ਜਾ ਸਕਦਾ ਹੈ? ਲਾਹਨਤ ਹੈ ਐਸੀ ਔਰਤ 'ਤੇ। ਉਸ ਨੂੰ ਤਾਂ ਮਾਂ ਕਹਿਲਾਉਣ ਦਾ ਵੀ ਹੱਕ ਨਹੀਂ। 5 ਸਾਲ ਦੀ ਉਮਰ ਹੋ ਗਈ ਮੇਰੇ ਬੇਟੇ ਦੀ ਅੱਜ, ਤੇ 4 ਸਾਲ ਹੋ ਗਏ ਨੇ ਮੇਰੇ ਅਤੇ ਸਿਮਰਨ ਦਾ ਤਲਾਕ ਹੋਇਆਂ ਨੂੰ। ਇਹਨਾਂ 5 ਸਾਲਾਂ ਵਿੱਚ ਉਸ ਪੱਥਰ ਦਿਲ ਔਰਤ ਨੇ ਇੱਕ ਵਾਰ ਵੀ ਆਪਣਿਆਂ ਬੱਚੇ ਦਾ ਮੂੰਹ ਨਹੀਂ ਵੇਖਿਆ। ਇੱਕ ਵਾਰ ਵੀ ਉਹਦਾ ਜਾਂ ਉਹਦੇ ਵੱਲੋਂ ਕਿਸੇ ਦਾ ਸਾਨੂੰ ਕੋਈ ਫੋਨ ਨਹੀਂ ਆਇਆ ਬੱਚੇ ਨੂੰ ਮਿਲਣ ਵਾਸਤੇ। ਜਦ ਕਿ ਅਸੀਂ ਉਸ ਨੂੰ ਨਫ਼ਰਤ ਕਰਨ ਦੇ ਬਾਵਜੂਦ ਵੀ ਹਮੇਸ਼ਾ ਉਸ ਦੀ ਉਡੀਕ ਕੀਤੀ ਕਿ ਸ਼ਾਇਦ ਕਦੇ ਤਾਂ ਉਸਦੇ ਅੰਦਰਲੀ ਮਮਤਾ ਜਾਗੇਗੀ ਆਪਣੀ ਔਲਾਦ ਨੂੰ ਮਿਲਣ ਵਾਸਤੇ। ਕਦੇ ਤਾਂ ਆਪਣੇ ਫੋਕੇ ਘਮੰਡ ਨੂੰ ਕੁਚਲਦੀ ਹੋਈ ਉਹ ਦੌੜੀ ਦੌੜੀ ਆਪਣੇ ਬੱਚੇ ਨੂੰ ਆਪਣੇ ਸੀਨੇ ਨਾਲ ਲਾਉਣ ਆਵੇਗੀ। ਪਰ ਰੱਬ ਹੀ ਜਾਣੇ ਉਸ ਬੇਕਦਰੀ ਦਾ ਕੈਸਾ ਦਿਲ ਹੋਵੇਗਾ ਜੋ ਆਪਣੇ ਬੱਚੇ ਦੀ ਜੁਦਾਈ ਵਿੱਚ ਕਦੇ ਧੜਕਿਆ ਹੀ ਨਹੀਂ। ਕਿਵੇਂ ਉਸ ਨੂੰ ਰਾਤ ਨੂੰ ਨੀਂਦ ਤੇ ਦਿਨ ਨੂੰ ਚੈਨ ਆਉਂਦਾ ਹੋਵੇਗਾ ਆਪਣੇ ਲਾਲ ਤੋਂ ਦੂਰ ਰਹਿ ਕੇ। ਮੈਂ ਆਪਣੀ ਤਮਾਮ ਜ਼ਿੰਦਗੀ ਵਿੱਚ ਉਸ ਵਰਗੀ ਮਰੀ ਹੋਈ ਜ਼ਮੀਰ ਵਾਲੀ ਔਰਤ ਨਹੀਂ ਵੇਖੀ। ਮੈਂ ਹਮੇਸ਼ਾ ਉਸ ਨੂੰ ਮੁਆਫ਼ ਕਰਕੇ ਉਸ ਦੇ ਵਾਪਸ ਆਉਣ ਦੀ ਉਡੀਕ ਕੀਤੀ, ਪਰ ਉਸਨੇ ਆਪਣੀ ਜਿੱਦ ਨਾ ਛੱਡਦੀ ਹੋਈ ਨੇ ਸ਼ਾਇਦ ਕਦੇ ਸੋਚਿਆ ਵੀ ਨਹੀਂ ਹੋਵੇਗਾ ਸਾਡੇ ਬਾਰੇ। ਸਮਾਜ ਵਿੱਚ ਮੈਂ ਅਕਸਰ ਵੇਖਿਆ ਹੈ, ਬਿਨਾਂ ਸਿਰ ਦੇ ਸਾਈਂ ਦੇ ਵੀ ਮਾਵਾਂ ਆਪਣੇ ਬੱਚਿਆਂ ਨੂੰ ਪਾਲ ਲੈਂਦੀਆਂ ਨੇ। ਜੇਕਰ ਮਾਵਾਂ ਇਹ ਕੰਮ ਕਰ ਸਕਦੀਆਂ ਨੇ ਤਾਂ ਮੈਂ ਬਾਪ ਹੋ ਕੇ ਕਿਉਂ ਨਹੀਂ ਕਰ ਸਕਦਾ? ਮੈਂ ਵੀ ਸਿਮਰਨ ਦੇ ਜਾਣ ਤੋਂ ਬਾਅਦ ਇਹ ਪ੍ਰਣ ਲੈ ਲਿਆ ਸੀ ਕਿ ਕਰਨ ਨੂੰ ਮੈਂ ਬਾਪ ਅਤੇ ਮਾਂ ਦੋਨਾਂ ਦਾ ਪਿਆਰ ਦਿਆਂਗਾ। ਮੈਂ ਸਿੰਗਲ ਰਹਿ ਕੇ ਵੀ ਇਕੱਲਾ ਨਹੀਂ ਹਾਂ। ਚਾਚਾ ਚਾਚੀ ਨੇ ਮੇਰਾ ਪੂਰਾ ਸਾਥ ਨਿਭਾਇਆ ਤੇ ਮੈਨੂੰ ਯਕੀਨ ਹੈ ਕਿ ਅੱਗੇ ਵੀ ਨਿਭਾਉਣਗੇ। ਮੈਂ ਹੁਣ ਵੀ ਕਈ ਮਰਤਬਾ ਉਸ ਮਨਹੂਸ ਦਿਨ ਨੂੰ ਯਾਦ ਕਰਕੇ ਰੋ ਪੈਂਦਾ ਹਾਂ, ਜਦ ਮੇਰਾ ਸਿਮਰਨ ਨਾਲ ਤਲਾਕ ਹੋਣ 'ਤੇ ਮੈਂ ਘਰ ਵਾਪਸ ਆਇਆ ਸੀ ਤੇ ਮੈਨੂੰ ਮੇਰੀ ਮਾਂ ਨੇ ਸਭ ਤੋਂ ਪਹਿਲੇ ਬੋਲ ਇਹੀ ਬੋਲੇ ਸਨ, "ਪੁੱਤ, ਮੈਨੂੰ ਸਮਝ ਨਹੀਂ ਆ ਰਹੀ ਕਿ ਤੇਰਾ ਤਲਾਕ ਹੋਣ ਦੀ ਮੈਂ ਤੈਨੂੰ ਵਧਾਈ ਦੇਵਾਂ ਜਾਂ ਫਿਰ ਅਫਸੋਸ ਕਰਾਂ।" ਇੰਨੀ ਕੁ ਗੱਲ ਕਹਿੰਦੇ ਸਮੇਂ ਹੀ ਆਪਣੀ ਮਾਂ ਦੀਆਂ ਅੱਖਾਂ ਵਿੱਚ ਮੈਂ ਜੋ ਹੰਝੂ ਵੇਖੇ ਸਨ, ਉਸ ਦਾ ਮੁੱਲ ਸਿਮਰਨ ਵਾਪਸ ਆਣ ਮੁਆਫ਼ੀ ਮੰਗ ਕੇ ਵੀ ਨਹੀਂ ਚੁਕਾ ਸਕਦੀ। ਕਾਸ਼ ਮੈਂ ਸਿਮਰਨ ਨਾਲ ਵਿਆਹ ਕਰਵਾਉਣ ਤੋਂ ਪਹਿਲਾਂ ਉਸਦੇ ਅਤੇ ਉਸਦੇ ਪਰਿਵਾਰ ਬਾਰੇ ਥੋੜ੍ਹੀ ਜਾਂਚ ਪੜਤਾਲ ਕਰਵਾ ਲੈਂਦਾ। ਕਾਸ਼ ਮੈਂ ਆਪਣੇ ਫੁੱਫੜ 'ਤੇ ਅੱਖਾਂ ਮੀਚ ਕੇ ਯਕੀਨ ਨਾ ਕਰਦਾ ਤਾਂ ਅੱਜ ਮੇਰੀ ਮਾਂ ਨੇ ਜਿਉਂਦੀ ਹੋਣਾ ਸੀ। ਇਸ ਸਾਰੇ ਮਾਮਲੇ ਵਿੱਚ ਮੇਰੀ ਬਸ ਇੰਨੀ ਗਲਤੀ ਸੀ ਕਿ ਮੈਂ ਸਿਮਰਨ ਨੂੰ ਗਰੀਬ ਘਰ ਦੀ ਕੁੜੀ ਜਾਣ ਕੇ ਉਸ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਹੋ ਗਿਆ।
ਮੈਨੂੰ ਨਹੀਂ ਪਤਾ ਸੀ ਕਿ ਉਸੇ ਗਰੀਬ ਘਰ ਦੀ ਸ਼ਕਲੋਂ ਸਾਊ ਲੱਗਣ ਵਾਲੀ ਸਿਮਰਨ ਸਾਡੇ ਘਰ ਦਾ ਸਾਰਾ ਗਹਿਣਾ ਗੱਟਾ ਚੋਰੀ ਕਰਕੇ ਲੈ ਜਾਵੇਗੀ ਤੇ ਉਲਟਾ ਸਾਨੂੰ ਉਸ ਕੋਲੋਂ ਆਪਣੀ ਜਾਨ ਛੁਡਾਉਣ ਲਈ ਹੋਰ 2 ਲੱਖ ਨਕਦ ਦੇਣਾ ਪਵੇਗਾ। ਮੈਨੂੰ ਤਾਂ ਜਮਾਂ ਕੌਡੀਆਂ ਦਾ ਕਰਕੇ ਚਲੀ ਗਈ ਉਹ ਇਨਸਾਨੀ ਭੇਸ ਵਿੱਚ ਡੈਣ ਬਿਰਤੀ ਵਾਲੀ। ਉਹਦੇ ਚੱਕਰ ਵਿੱਚ ਮੈਂ ਆਪਣੀ ਮਾਂ ਵੀ ਗਵਾਈ ਤੇ ਮਾਂ ਦੇ ਇਲਾਜ ਲਈ ਕਾਫੀ ਪ੍ਰਾਪਰਟੀ ਵੀ ਵੇਚਣੀ ਪਈ ਮੈਨੂੰ। ਕੀ ਵਿਗਾੜਿਆ ਸੀ ਆਖਰ ਅਸੀਂ ਉਸਦਾ? ਕਿਸ ਜਨਮ ਦਾ ਬਦਲਾ ਲੈਣ ਆਈ ਸੀ ਉਹ ਸਾਡੇ ਕੋਲੋਂ? ਅਗਰ ਇਸ ਘਰ ਵਿੱਚ ਬਸਣਾ ਹੀ ਨਹੀਂ ਸੀ ਤਾਂ ਕਿਉਂ ਮੇਰੇ ਨਾਲ ਵਿਆਹ ਕਰਵਾਉਣ ਲਈ ਰਾਜ਼ੀ ਹੋਈ ਉਹ? ਇਹ ਸਾਰੇ ਸਵਾਲ ਸ਼ਾਇਦ ਮੈਨੂੰ ਮੇਰੇ ਮਰਦੇ ਦਮ ਤੱਕ ਚੁੱਭਦੇ ਰਹਿਣਗੇ। ਉਮੀਦ ਤਾਂ ਖੋ ਬੈਠਾ ਹਾਂ ਉਹਦੇ ਵਾਪਸ ਆਉਣ ਦੀ, ਪਰ ਇਹਨਾਂ ਸਵਾਲਾਂ ਦਾ ਕੀ ਕਰਾਂ ਜੋ ਆਪਣੇ ਪਿੱਛੇ ਉਹ ਮੈਨੂੰ ਪਲ-ਪਲ ਦੀ ਮੌਤ ਮਰਨ ਦੇ ਲਈ ਛੱਡ ਗਈ ਹੈ। ਮੇਰੀ ਜ਼ਿੰਦਗੀ ਨੂੰ ਨਰਕ ਬਣਾਉਣ ਵਿੱਚ ਚਾਰ ਲੋਕਾਂ ਦਾ ਬਹੁਤ ਵੱਡਾ ਹੱਥ ਹੈ ਤੇ ਉਹ ਚਾਰ ਲੋਕ ਨੇ ਮੇਰੀ ਸੱਸ, ਮੇਰੀ ਸਾਲੀ ਤੇ ਸਾਢੂ ਤੇ ਚੌਥਾ ਮੇਰਾ ਆਪਣਾ ਸਕਾ ਫੁੱਫੜ, ਜਿਸ ਨੇ ਮੇਰਾ ਰਿਸ਼ਤਾ ਕਰਵਾਇਆ ਸੀ ਉਹਨਾਂ ਕਮੀਨੇ ਲੋਕਾਂ ਨਾਲ। ਸੱਸ ਮੇਰੀ ਦਾ ਅਗਰ ਜ਼ਿਕਰ ਕਰਾਂ ਤਾਂ ਮੂੰਹ ਵਿੱਚੋਂ ਗੰਦੀਆਂ ਗੰਦੀਆਂ ਗਾਲਾਂ ਨਿਕਲਦੀਆਂ ਨੇ ਉਸ ਲਈ। ਇੰਨੀ ਜ਼ਿਆਦਾ ਕੁਪੱਤੀ ਜਨਾਨੀ ਮੈਂ ਆਪਣੀ ਜ਼ਿੰਦਗੀ ਵਿੱਚ ਕੋਈ ਹੋਰ ਨਹੀਂ ਵੇਖੀ। ਉਹਦੇ ਬੇਹੱਦ ਕੌੜੇ ਸੁਭਾਅ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਸੀ ਕਿ ਉਸਦੀ ਅੱਜ ਤੱਕ ਕਿਸੇ ਨਾਲ ਵੀ ਬਣੀ ਨਹੀਂ ਹੋਣੀ। ਉਹਦੇ ਬਾਰੇ ਪਤਾ ਕਰਨ 'ਤੇ ਮੈਨੂੰ ਪਤਾ ਚੱਲਿਆ ਕਿ ਜਦ ਉਹ ਨਵੀਂ ਵਿਆਹੀ ਮੇਰੇ ਸਹੁਰੇ ਘਰ ਆਈ ਸੀ ਤਾਂ ਮਹਿਜ਼ 4 ਦਿਨਾਂ ਵਿੱਚ ਹੀ ਮੇਰੇ ਸਹੁਰੇ ਨੂੰ ਉਸਦੇ ਮਾਪਿਆਂ ਨਾਲੋਂ ਅਲੱਗ ਕਰ ਦਿੱਤਾ ਸੀ ਉਸ ਜਨਾਨੀ ਨੇ ਤੇ ਬਾਅਦ ਵਿੱਚ ਉਸਨੇ ਆਪਣੇ ਸਹੁਰਿਆਂ ਖਿਲਾਫ ਪ੍ਰਾਪਰਟੀ ਦਾ ਕੇਸ ਦਰਜ ਕਰਵਾਇਆ, ਜਿਸ ਵਿੱਚ ਉਸ ਨੂੰ ਮੂੰਹ ਦੀ ਖਾਣੀ ਪਈ ਹਾਰ ਦਾ ਸਾਹਮਣਾ ਕਰਕੇ। ਸ਼ਾਇਦ ਉਸੇ ਦਾ ਹੀ ਬਦਲਾ ਉਸਨੇ ਆਪਣੀਆਂ ਦੋਨੋਂ ਸਕੀਆਂ ਧੀਆਂ ਨੂੰ ਵਰਤ ਕੇ ਲਿਆ। ਮੇਰੀ ਕਹਾਣੀ ਦੇ ਅਗਲੇ ਦੋ ਵਿਲਨ ਮੇਰੀ ਸਾਲੀ ਤੇ ਮੇਰਾ ਸਾਢੂ ਸਨ। ਮੈਨੂੰ ਕਿਤੋਂ ਪਤਾ ਲੱਗਾ ਸੀ ਕਿ ਮੇਰੇ ਸਾਢੂ ਨਾਲ ਵੀ ਮੇਰੀ ਸੱਸ ਨੇ ਉਹੀ ਚਾਲ ਚੱਲੀ ਸੀ, ਜੋ ਮੇਰੇ ਖਿਲਾਫ ਚੱਲ ਕੇ ਮੇਰੀ ਸਾਰੀ ਪ੍ਰਾਪਰਟੀ ਦਾ ਮਾਲਕ ਬਣਨਾ ਚਾਹੁੰਦੀ ਸੀ। ਮੇਰਾ ਸਾਢੂ ਆਪਦੀ ਘਰਵਾਲੀ ਦਾ ਗੁਲਾਮ ਸੀ। ਉਹ ਜਿਵੇਂ ਉਸ ਨੂੰ ਕਹਿੰਦੀ ਸੀ, ਮੇਰਾ ਸਾਢੂ ਉਸਦਾ ਉਵੇਂ ਹੀ ਹਰ ਇੱਕ ਕਹਿਣਾ ਮੰਨ ਲੈਂਦਾ ਸੀ। ਜਦ ਉਸਦਾ ਵਿਆਹ ਹੋਇਆ ਤਾਂ ਉਹ ਆਪਣੀ ਘਰਵਾਲੀ ਮਗਰ ਲੱਗ ਕੇ ਆਪਣੀ ਮਾਂ ਨੂੰ ਵੀ ਇਕੱਲੀ ਛੱਡ ਆਇਆ ਤੇ ਸਾਰੇ ਗਹਿਣੇ ਤੇ ਪ੍ਰਾਪਰਟੀ ਵੇਚ ਕੇ ਆਪਣੇ ਸਹੁਰੇ ਘਰ ਲਾਗੇ ਮਕਾਨ ਖਰੀਦ ਕੇ ਰਹਿਣ ਲੱਗਾ। ਮੈਨੂੰ ਇਹ ਵੀ ਸੁਣਨ ਨੂੰ ਮਿਲਿਆ ਕਿ ਜਦ ਉਸ ਦੀ ਮਾਂ ਮਰਨ ਲੱਗੀ ਸੀ ਤਾਂ ਉਸਦੇ ਆਖਰੀ ਬੋਲ ਕੁਝ ਇਸ ਤਰ੍ਹਾਂ ਦੇ ਸਨ, ਮੈਨੂੰ ਜਿਉਂਦੇ ਜੀ ਆਪਣੇ ਪੁੱਤ ਦਾ ਕੋਈ ਸੁੱਖ ਨਹੀਂ ਮਿਲਿਆ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਮੇਰੀ ਨੂੰਹ ਅਤੇ ਪੁੱਤ ਨੂੰ ਵੀ ਪਰਮਾਤਮਾ ਇਹੀ ਤਜਰਬਾ ਕਰਵਾਵੇ, ਜਿਵੇਂ ਮੈਂ ਆਪਣੇ ਸਕੇ ਪੁੱਤ ਹੱਥੋਂ ਤੰਗ ਪਰੇਸ਼ਾਨ ਹੋਈ ਹਾਂ। ਰੱਬਾ, ਤੂੰ ਇਹਨਾਂ ਨੂੰ ਵੀ ਇਹੀ ਅਹਿਸਾਸ ਕਰਵਾਈਂ। ਉਸੇ ਬਜ਼ੁਰਗ ਦਾ ਹੀ ਸ਼ਰਾਪ ਲੱਗਾ ਸੀ ਦੋਨਾਂ ਨੂੰ, ਜੋ ਅੱਜ 15 ਸਾਲ ਹੋ ਗਏ ਨੇ ਉਹਨਾਂ ਦੇ ਵਿਆਹ ਨੂੰ, ਪਰ ਹਾਲੇ ਤੱਕ ਔਲਾਦ ਦਾ ਸੁੱਖ ਨਹੀਂ ਮਾਣ ਸਕੇ ਉਹ। ਮੈਨੂੰ ਕਈ ਵਾਰ ਲੱਗਦਾ ਹੁੰਦਾ ਹੈ ਜਿਵੇਂ ਮੇਰੀ ਸੱਸ ਅਤੇ ਸਿਮਰਨ ਨੂੰ ਮੇਰੇ ਖਿਲਾਫ ਇੰਨਾ ਭੜਕਾਉਣ ਵਾਲੇ ਉਹ ਦੋਨੋਂ ਹੀ ਸਨ, ਕਿਉਂਕਿ ਵਿਆਹ ਦੇ ਇੰਨੇ ਸਾਲਾਂ ਬਾਅਦ ਵੀ ਉਹਨਾਂ ਦੇ ਕੋਈ ਔਲਾਦ ਨਹੀਂ ਸੀ ਤੇ ਦੂਜੇ ਪਾਸੇ ਸਿਮਰਨ ਨੂੰ ਵਿਆਹ ਤੋਂ 1 ਸਾਲ ਦੇ ਅੰਦਰ ਹੀ ਬੱਚਾ ਹੋਣ ਵਾਲਾ ਸੀ। ਬਾਕੀ ਰੱਬ ਹੀ ਜਾਣੇ ਇਹਨਾਂ ਸਾਰਿਆਂ ਦੇ ਜ਼ਿਹਨ ਇੰਨੀ ਮਲੀਨ ਸੋਚ ਵਾਲੇ ਕਿਉਂ ਹਨ। ਮੇਰੀ ਕਹਾਣੀ ਵਿਚਲਾ ਚੌਥਾ ਅਤੇ ਸਭ ਤੋਂ ਵੱਡਾ ਵਿਲਨ ਮੇਰਾ ਆਪਣਾ ਸਕਾ ਫੁੱਫੜ ਸੀ। ਮੇਰਾ ਫੁੱਫੜ ਵੀ ਉਹ ਸ਼ਖਸ ਸੀ ਜਿਸ ਨੇ ਮੇਰਾ ਤੇ ਸਿਮਰਨ ਦਾ ਰਿਸ਼ਤਾ ਕਰਵਾਇਆ ਸੀ। ਉਹ ਸਿਮਰਨ ਦੇ ਕਜ਼ਨ ਦਾ ਕਾਫੀ ਚੰਗਾ ਦੋਸਤ ਸੀ। ਇਹ ਤਾਂ ਕਦੇ ਹੋ ਨਹੀਂ ਸਕਦਾ ਕਿ ਫੁੱਫੜ ਸਿਮਰਨ ਤੇ ਉਸਦੇ ਪਰਿਵਾਰ ਬਾਰੇ ਪਤਾ ਨਾ ਹੋਵੇ। ਫਿਰ ਨਾ ਜਾਣੇ ਕਿਉਂ ਉਸਨੇ ਸਾਡੇ ਨਾਲ ਐਸੀ ਦੁਸ਼ਮਣਾਂ ਵਾਲੀ ਕੀਤੀ। ਵਿਚੋਲੇ ਨੂੰ ਤਾਂ ਦੋਹਾਂ ਪਾਸਿਆਂ ਦੀਆਂ ਪੁਸ਼ਤਾਂ ਬਾਰੇ ਵੀ ਖਬਰ ਹੁੰਦੀ ਹੈ, ਪਰ ਫੁੱਫੜ ਮੇਰੇ ਨੇ ਤਾਂ ਮੇਰੀ ਹੋਣ ਵਾਲੀ ਘਰਵਾਲੀ ਤੇ ਉਸਦੀ ਮਾਂ ਬਾਰੇ ਵੀ ਕੋਈ ਜਾਣਕਾਰੀ ਨਾ ਸਾਂਝੀ ਕੀਤੀ ਸਾਡੇ ਨਾਲ। ਉਦੋਂ ਮੇਰੀ ਉਮਰ ਮਹਿਜ਼ 7 ਸਾਲਾਂ ਦੀ ਸੀ ਜਦ ਮੇਰੀ ਭੂਆ ਦਾ ਵਿਆਹ ਹੋਇਆ ਸੀ ਫੁੱਫੜ ਨਾਲ। ਮੇਰਾ ਨਿੱਕੇ ਹੁੰਦੇ ਤੋਂ ਹੀ ਭੂਆ ਨਾਲ ਬਹੁਤ ਤੇਹ ਪਿਆਰ ਸੀ ਤੇ ਉਹਨਾਂ ਨੇ ਵੀ ਮੈਨੂੰ ਆਪਣੀ ਔਲਾਦ ਵਾਂਗ ਹੀ ਪਾਲਿਆ ਸੀ। ਵਿਆਹ ਤੋਂ ਬਾਅਦ ਜਦ ਮੇਰੀ ਭੂਆ ਪਹਿਲੀ ਵਾਰ ਆਪਣੇ ਪੇਕੇ ਰਹਿਣ ਆਈ ਤਾਂ ਮੈਂ ਉਸ ਨੂੰ ਘੁੱਟ ਕੇ ਜੱਫੀ ਪਾਉਂਦੇ ਨੇ ਕਿਹਾ, ਇਹ ਬਾਂਦਰ ਜਿਹਾ ਮੇਰੀ ਭੂਆ ਨੂੰ ਮੇਰੇ ਕੋਲੋਂ ਖੋਹ ਕੇ ਲੈ ਗਿਆ। ਮੈਂ ਨਹੀਂ ਜਾਣ ਦੇਣਾ ਹੁਣ ਭੂਆ ਆਪਣੀ ਨੂੰ ਇਸ ਦੇ ਨਾਲ। ਇਸ ਗੱਲ ਬਾਰੇ ਤਾਂ ਮੈਨੂੰ ਕੁਝ ਯਾਦ ਵੀ ਨਹੀਂ ਸੀ। ਇਹ ਤਾਂ ਫੁੱਫੜ ਨੇ ਮੈਨੂੰ ਮੇਰੇ ਤੇ ਸਿਮਰਨ ਦੇ ਤਲਾਕ ਤੋਂ ਬਾਅਦ ਦੱਸਿਆ ਕਿ ਤੂੰ ਇੱਕ ਵਾਰ ਬਚਪਨ ਵਿੱਚ ਵੀ ਮੇਰੇ ਨਾਲ ਬਦਤਮੀਜ਼ੀ ਕਰ ਚੁੱਕਾ ਹੈ, ਮੈਨੂੰ ਬਾਂਦਰ ਕਹਿ ਕੇ, ਜਿਸ ਦਾ ਉਸ ਸਮੇਂ ਵੀ ਮੈਨੂੰ ਬਹੁਤ ਗੁੱਸਾ ਲੱਗਾ ਸੀ, ਪਰ ਮੈਂ ਤੇਰੀ ਨਿੱਕੀ ਉਮਰ ਦੇਖ ਕੇ ਤੈਨੂੰ ਉਸ ਦਾ ਜਵਾਬ ਨਹੀਂ ਦਿੱਤਾ। ਮੇਰੇ ਫੁੱਫੜ ਦਾ ਮੇਰੇ ਵਿਆਹ ਤੋਂ ਬਾਅਦ ਮੇਰੀ ਸੱਸ ਅਤੇ ਮੇਰੀ ਸਾਲੀ ਨਾਲ ਕਾਫੀ ਮੇਲ-ਜੋਲ ਵੱਧ ਚੁੱਕਾ ਸੀ। ਉਹਨਾਂ ਤਿੰਨਾਂ ਨੇ ਹੀ ਮੇਰੇ ਖਿਲਾਫ ਸਿਮਰਨ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਸੀ। ਮੈਨੂੰ ਤਾਂ ਇਹ ਮੇਰੇ ਫੁੱਫੜ ਦੀ ਹੀ ਰਚੀ ਖੇਡ ਲੱਗਦੀ ਹੈ, ਕਿਉਂਕਿ ਉਸ ਨੂੰ ਮੇਰੇ ਕਾਰੋਬਾਰ ਤੇ ਪ੍ਰਾਪਰਟੀ ਬਾਰੇ ਸਾਰੀ ਜਾਣਕਾਰੀ ਸੀ। ਯਕੀਨਨ ਉਸੇ ਨੇ ਹੀ ਮੇਰੀ ਸੱਸ ਨੂੰ ਸਿਖਾਇਆ ਹੋਣਾ ਕਿ ਜਿਵੇਂ ਉਸਨੇ ਆਪਣੇ ਵੱਡੇ ਦਾਮਾਦ ਨੂੰ ਆਪਣੇ ਵੱਸ ਵਿੱਚ ਕਰਕੇ ਉਸਦੀ ਸਾਰੀ ਜ਼ਮੀਨ ਜਾਇਦਾਦ ਹੜੱਪ ਕਰ ਲਈ ਹੈ, ਉਵੇਂ ਹੀ ਉਹ ਆਪਣੇ ਛੋਟੇ ਦਾਮਾਦ ਨੂੰ ਵੀ ਇਮੋਸ਼ਨਲ ਬਲੈਕਮੇਲ ਕਰਕੇ ਆਪਣੇ ਕੋਲ ਆਣ ਕੇ ਰਹਿਣ ਲਈ ਮਜਬੂਰ ਕਰੇ। ਪਰ ਇਹਨਾਂ ਸਾਰਿਆਂ ਨਾਲੋਂ ਵੀ ਵੱਡੀ ਗੁਨਾਹਗਾਰ ਮੈਂ ਸਿਮਰਨ ਨੂੰ ਮੰਨਦਾ ਹਾਂ। ਚਲੋ, ਹੋ ਸਕਦਾ ਹੈ ਉਹ ਆਪਣੀ ਮਾਂ ਦੀਆਂ ਗੱਲਾਂ ਵਿੱਚ ਆ ਕੇ ਬਹਿਕ ਗਈ ਹੋਵੇ, ਤੇ ਅਣਜਾਣੇ ਵਿੱਚ ਉਸਨੇ ਅਜਿਹਾ ਕਦਮ ਚੱਕ ਲਿਆ ਹੋਵੇ। ਪਰ ਇਸ ਗੱਲ 'ਤੇ ਕੋਈ ਕਿਵੇਂ ਯਕੀਨ ਕਰੇ ਕਿ ਕੋਈ ਮਾਂ ਆਪਣੇ ਖੁਦ ਦੇ ਹੀ ਜਿਉਂਦੇ ਬੱਚੇ ਨੂੰ ਮਰਿਆ ਦੱਸ ਸਕਦੀ ਹੈ। ਹਾਂ, ਇਹ ਸੱਚ ਹੈ ਬਿਲਕੁਲ। ਮੈਂ ਖੁਦ ਪਤਾ ਕਰਵਾਇਆ ਇਸ ਗੱਲ ਦਾ ਆਪਣੇ ਕਿਸੇ ਖਾਸ ਦੋਸਤ ਕੋਲੋਂ। ਸਿਮਰਨ ਜਿੱਥੇ ਵਿਆਹ ਤੋਂ ਪਹਿਲਾਂ ਨੌਕਰੀ ਕਰਦੀ ਸੀ, ਤਲਾਕ ਤੋਂ ਬਾਅਦ ਵੀ ਉਸਨੇ ਉਹੀ ਨੌਕਰੀ ਦੁਬਾਰਾ ਕਰਨੀ ਸ਼ੁਰੂ ਕਰ ਦਿੱਤੀ ਸੀ। ਜਦ ਮੇਰੇ ਦੋਸਤ ਨੇ ਉਸਦੀ ਨੌਕਰੀ ਵਾਲੀ ਜਗ੍ਹਾ ਤੋਂ ਉਸ ਬਾਰੇ ਪਤਾ ਕੀਤਾ ਤਾਂ ਉਸ ਨੂੰ ਸਿਮਰਨ ਦਾ ਕੁਝ ਹੋਰ ਹੀ ਭਿਆਨਕ ਸੱਚ ਜਾਣਨ ਨੂੰ ਮਿਲਿਆ। ਉੱਥੋਂ ਦੇ ਲੋਕਾਂ ਨੇ ਦੱਸਿਆ ਕਿ ਹਾਂ, ਸਿਮਰਨ ਦਾ ਵਿਆਹ ਹੋਇਆ ਸੀ, ਪਰ ਉਸਦੇ ਘਰ ਵਾਲੇ ਅਤੇ ਸਹੁਰਿਆਂ ਨੇ ਉਸ ਨੂੰ ਕੁੱਟ-ਕੁੱਟ ਕੇ ਘਰੋਂ ਬਾਹਰ ਕੱਢ ਦਿੱਤਾ। ਫਿਰ ਜਦ ਮੇਰੇ ਦੋਸਤ ਨੇ ਉਹਨਾਂ ਕੋਲੋਂ ਸਿਮਰਨ ਦੀ ਔਲਾਦ ਬਾਰੇ ਪੁੱਛਿਆ ਤਾਂ ਉਹਨਾਂ ਦੇ ਜਵਾਬ ਨੇ ਮੇਰੇ ਦੋਸਤ ਦਾ ਵੀ ਦਿਲ ਦਹਿਲਾ ਦਿੱਤਾ। ਉਹਨਾਂ ਦੱਸਿਆ ਕਿ ਸਿਮਰਨ ਦੇ ਬੱਚੇ ਨੂੰ ਉਹਦੇ ਆਪਣੇ ਸਕੇ ਬਾਪ ਨੇ ਮਾਰ ਦਿੱਤਾ। ਸਿਮਰਨ ਵਿਚਾਰੀ ਤਾਂ ਆਪ ਬੜੀ ਮੁਸ਼ਕਲ ਨਾਲ ਆਪਣੀ ਜਾਨ ਬਚਾ ਕੇ ਆਈ, ਵਰਨਾ ਉਹਨਾਂ ਦਰਿੰਦਿਆਂ ਨੇ ਤਾਂ ਇਹਨੂੰ ਵੀ ਮਾਰ ਦੇਣਾ ਸੀ। ਫਿਰ ਮੇਰੇ ਦੋਸਤ ਨੇ ਪੁੱਛਿਆ ਕਿ ਸਿਮਰਨ ਦੇ ਘਰਦਿਆਂ ਨੇ ਉਹਨਾਂ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਵਾਈ? ਤਾਂ ਅੱਗੋਂ ਜਵਾਬ ਮਿਲਿਆ ਕਿ ਮੁੰਡੇ ਵਾਲੇ ਉੱਚੀ ਪਹੁੰਚ ਵਾਲੇ ਸਨ। ਅਗਲਿਆਂ ਨੇ ਪੁਲਿਸ ਨੂੰ ਪੈਸਾ ਚੜ੍ਹਾ ਕੇ ਕੇਸ ਰਫਾ ਦਫਾ ਕਰਵਾ ਦਿੱਤਾ। ਹੁਣ ਇਹ ਵਿਚਾਰੀ ਔਖੇ ਸੌਖੇ ਦਿਨ ਕੱਟ ਰਹੀ ਹੈ ਖੁਦ ਨੌਕਰੀ ਕਰਕੇ। ਮੇਰਾ ਤਾਂ ਖੂਨ ਖੌਲ ਉੱਠਿਆ ਸੀ ਜਦ ਮੈਨੂੰ ਇਸ ਸਭ ਬਾਰੇ ਪਤਾ ਲੱਗਾ। ਸੁਣਿਆ ਝੂਠ ਦੇ ਆਪਣੇ ਪੈਰ ਨਹੀਂ ਹੁੰਦੇ, ਇਸ ਲਈ ਉਹ ਬਹੁਤਾ ਚਿਰ ਨਹੀਂ ਟਿਕ ਸਕਦਾ। ਪਰ ਸਿਮਰਨ ਦੇ ਝੂਠ ਨੂੰ ਤਾਂ ਖੰਭ ਲੱਗੇ ਹੋਏ ਸਨ। ਮੇਰੀ ਜ਼ਿੰਦਗੀ ਚੋਂ ਨਿਕਲ ਕੇ ਵੀ ਉਹ ਮੇਰੇ ਤੇ ਮੇਰੇ ਟੱਬਰ ਬਾਰੇ ਜ਼ਹਿਰ ਘੋਲਣ ਲੱਗੀ ਹੈ ਸਮਾਜ ਵਿੱਚ। ਮੈਂ ਤਾਂ ਉਸਦੇ ਜਾਣ ਤੋਂ ਬਾਅਦ ਕਦੇ ਆਪਣੇ ਅੱਗੇ ਵੀ ਉਸਦਾ ਕੋਈ ਜ਼ਿਕਰ ਨਹੀਂ ਕੀਤਾ। ਮੈਨੂੰ ਇਹੀ ਸੀ ਕਿ ਉਸਦੇ ਕੀਤੇ ਦੀ ਸਜ਼ਾ ਰੱਬ ਉਸਨੂੰ ਆਪ ਦੇਵੇਗਾ। ਪਰ ਉਹ ਤਾਂ ਬੇਫਿਕਰਿਆਂ ਵਾਲੀ ਜ਼ਿੰਦਗੀ ਜੀ ਰਹੀ ਸੀ, ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਸੱਚੀ ਕਿਹਾ, ਕਿਹੋ ਜਿਹੇ ਲੋਕ ਹੁੰਦੇ ਨੇ ਇਸ ਦੁਨੀਆ ਉੱਤੇ। ਅੰਦਰ ਕੁਝ ਹੁੰਦਾ ਹੈ ਤੇ ਬਾਹਰ ਦੁਨੀਆ ਅੱਗੇ ਕੁਝ ਹੋਰ ਬਣ ਕੇ ਦਿਖਾਉਂਦੇ ਨੇ। ਕੁੜੀ ਵਾਲੇ ਰਾਧਾ ਸੁਆਮੀ ਨੂੰ ਮੰਨਣ ਵਾਲੇ ਸੀ ਤੇ ਉੱਤੋਂ ਮੈਨੂੰ ਵੀ ਕੁਝ ਖਾਣ ਪੀਣ ਦੀ ਆਦਤ ਨਹੀਂ ਸੀ। ਮੈਂ ਤਾਂ ਸੋਚਿਆ ਸੀ ਕਿ ਸਾਡੀ ਦੋਨਾਂ ਦੀ ਵਧੀਆ ਨਿਭੇਗੀ, ਪਰ ਮੈਨੂੰ ਕੀ ਪਤਾ ਸੀ ਕਿ ਜਿਸ ਨੂੰ ਮੈਂ ਸਫੇਦ ਹੰਸ ਸਮਝ ਰਿਹਾ ਸੀ, ਉਹ ਬਾਅਦ ਵਿੱਚ ਬਗਲੇ ਦੀ ਬਿਰਤੀ ਵਾਲੀ ਨਿਕਲੇਗੀ। ਇੱਕ ਪਾਸੇ ਮੈਂ ਉਸਦੇ ਜਾਣ ਤੋਂ ਬਾਅਦ ਦੂਜਾ ਵਿਆਹ ਕਰਵਾਉਣ ਬਾਰੇ ਕਦੇ ਸੋਚਿਆ ਤੱਕ ਵੀ ਨਹੀਂ, ਉਹੀ ਦੂਜੇ ਪਾਸੇ ਉਸ ਪੱਥਰ ਦਿਲ ਨੇ, ਮੈਂ ਸੁਣਿਆ, ਦੂਜਾ ਵਿਆਹ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ। ਪਰ ਰੱਬ ਵੀ ਸਾਡੀਆਂ ਕਰਨੀਆਂ ਦਾ ਬਰਾਬਰ ਹਿਸਾਬ ਕਰਦਾ ਹੈ। ਵਸੀ ਉਹ ਕਿਸੇ ਹੋਰ ਦੇ ਘਰ ਵਿੱਚ ਵੀ ਨਹੀਂ ਤੇ ਅੱਜ ਆਪਣੀ ਮਾਂ ਦੇ ਕੋਲ ਹੀ ਬੈਠੀ ਹੈ ਆਪਣਾ ਅਗਲਾ ਸ਼ਿਕਾਰ ਲੱਭਣ। ਇਹ ਸੀ ਜੀ ਕਹਾਣੀ ਦਾ ਆਖਰੀ ਭਾਗ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।